ਅੱਜ ਦੀ ਸਭ ਤੋਂ ਵੱਡੀ ਖਬਰ ਰਾਜਸਥਾਨ ਦੇ ਕੋਟਾ ਸ਼ਹਿਰ ਵਿੱਚ ਇਸ ਵਾਰ ਦੁਸਹਿਰਾ ਕੁਝ ਖਾਸ ਹੋਣ ਜਾ ਰਿਹਾ ਹੈ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਇੱਥੇ ਰਾਵਣ ਦਹਨ ਦੀ ਰਸਮ ਮਨਾਈ ਜਾਵੇਗੀ, ਪਰ ਇਸ ਵਾਰ ਦਾ ਨਜ਼ਾਰਾ ਇਤਿਹਾਸਿਕ ਹੋਵੇਗਾ, ਕਿਉਂਕਿ ਕੋਟਾ ਦੇ ਦੁਸਹਿਰਾ ਗਰਾਊਂਡ ਵਿੱਚ ਦੁਨੀਆ ਦਾ ਸਭ ਤੋਂ ਉੱਚਾ ਰਾਵਣ ਸਾੜਿਆ ਜਾਵੇਗਾ। ਇਹ ਰਾਵਣ ਦੋ ਸੌ ਇੱਕੀ ਫੁੱਟ ਉੱਚਾ ਹੈ ਅਤੇ ਇਸ ਦੀ ਉਚਾਈ ਕਾਰਨ ਇਹ ਦੁਨੀਆ ਭਰ ਵਿੱਚ ਚਰਚਾ ਦਾ ਕੇਂਦਰ ਬਣ ਗਿਆ ਹੈ। ਇਤਿਹਾਸ ਵਿੱਚ ਪਹਿਲਾਂ ਦਿੱਲੀ ਦੇ ਨੇੜੇ ਦੋ ਸੌ ਦਸ ਫੁੱਟ ਉੱਚੇ ਰਾਵਣ ਦਾ ਰਿਕਾਰਡ ਸੀ, ਪਰ ਹੁਣ ਕੋਟਾ ਨੇ ਇਸ ਰਿਕਾਰਡ ਨੂੰ ਤੋੜ ਦਿੱਤਾ ਹੈ। ਇਸ ਮਹਾਕਾਇ ਪੁਤਲੇ ਨੂੰ ਤਿਆਰ ਕਰਨ ਵਿੱਚ ਲਗਭਗ ਚਾਰ ਮਹੀਨੇ ਦਾ ਸਮਾਂ ਲੱਗਿਆ ਹੈ। ਅੰਬਾਲਾ ਦੇ ਮਸ਼ਹੂਰ ਕਾਰੀਗਰ ਤਜਿੰਦਰ ਚੌਹਾਨ ਅਤੇ ਉਸ ਦੀ ਟੀਮ ਨੇ ਬੜੀ ਮਿਹਨਤ ਨਾਲ ਇਹ ਪੁਤਲਾ ਤਿਆਰ ਕੀਤਾ ਹੈ। ਪੁਤਲੇ ਦਾ ਵਜ਼ਨ ਕਰੀਬ ਸਾਢੇ ਤੇਰਾਂ ਹਜ਼ਾਰ ਕਿਲੋ ਏ ਅਤੇ ਇਸ ਨੂੰ ਤਿਆਰ ਕਰਨ ਵਿੱਚ ਕਰੀਬ ਚੁਤਾਲੀ ਲੱਖ ਰੁਪਏ ਦੀ ਲਾਗਤ ਆਈ ਏ। ਰਾਵਣ ਦੇ ਪੁਤਲੇ ਦਾ ਚਿਹਰਾ ਪੱਚੀ ਫੁੱਟ ਦਾ ਏ ਅਤੇ ਇਸ ਨੂੰ ਫਾਈਬਰ ਗਲਾਸ ਨਾਲ ਤਿਆਰ ਕੀਤਾ ਗਿਆ ਏ, ਤਾਂ ਜੋ ਇਹ ਮਜ਼ਬੂਤ ਹੋਵੇ ਅਤੇ ਸੁਰੱਖਿਅਤ ਤਰੀਕੇ ਨਾਲ ਖੜ੍ਹਾ ਰਹੇ। ਪੁਤਲੇ ਦੇ ਸਿਰ ਤੇ ਅਠਵੰਜਾ ਫੁੱਟ ਉੱਚਾ ਮੁਕਟ ਬਣਾਇਆ ਗਿਆ ਏ, ਜਿਸ ਵਿੱਚ ਰੰਗ-ਬਰੰਗੀਆਂ ਲਾਈਟਾਂ ਲਗਾਈਆਂ ਗਈਆਂ ਨੇ। ਇਸ ਦੇ ਨਾਲ ਹੀ ਪੁਤਲੇ ਦੀ ਤਲਵਾਰ ਪੰਜਾਹ ਫੁੱਟ ਲੰਬੀ ਏ ਅਤੇ ਜੁੱਤੀਆਂ ਚਾਲੀ ਫੁੱਟ ਉੱਚੀਆਂ ਬਣਾਈਆਂ ਗਈਆਂ ਨੇ। ਇਹ ਸਾਰੀਆਂ ਚੀਜ਼ਾਂ ਪੁਤਲੇ ਨੂੰ ਹੋਰ ਵੀ ਮਹਾਨ ਅਤੇ ਸ਼ਾਨਦਾਰ ਬਣਾਉਂਦੀਆਂ ਨੇ। ਰਾਵਣ ਦੇ ਨਾਲ-ਨਾਲ ਮੇਘਨਾਥ ਅਤੇ ਕੁੰਭਕਰਨ ਦੇ ਪੁਤਲੇ ਵੀ ਤਿਆਰ ਕੀਤੇ ਗਏ ਨੇ। ਇਹ ਦੋਵੇਂ ਪੁਤਲੇ ਸੱਠ ਸੱਠ ਫੁੱਟ ਉੱਚੇ ਨੇ। ਤਿੰਨਾਂ ਪੁਤਲਿਆਂ ਵਿੱਚ ਖਾਸ ਗ੍ਰੀਨ ਪਟਾਕੇ ਲਗਾਏ ਗਏ ਨੇ ਅਤੇ ਜੋ ਵਾਤਾਵਰਣ ਨੂੰ ਘੱਟ ਤੋਂ ਘੱਟ ਨੁਕਸਾਨ ਹੋਵੇ। ਰਾਵਣ ਦੇ ਪੁਤਲੇ ਵਿੱਚ ਲਗਭਗ ਪੰਦਰਾਂ ਹਜ਼ਾਰ ਗ੍ਰੀਨ ਪਟਾਕੇ ਲਗਾਏ ਗਏ ਨੇ, ਜਦਕਿ ਮੇਘਨਾਥ ਅਤੇ ਕੁੰਭਕਰਨ ਦੇ ਪੁਤਲਿਆਂ ਵਿੱਚ ਚਾਰ ਚਾਰ ਹਜ਼ਾਰ ਪਟਾਕੇ ਹਨ। ਇਹ ਪਟਾਕੇ ਰਿਮੋਟ ਕੰਟਰੋਲ ਨਾਲ ਚੱਲਣਗੇ, ਜਿਸ ਲਈ ਪੁਤਲੇ ਵਿੱਚ ਪੱਚੀ ਵੱਖ-ਵੱਖ ਰਿਮੋਟ ਕੰਟਰੋਲ ਪੁਆਇੰਟ ਲਗਾਏ ਗਏ ਨੇ। ਜਦੋਂ ਰਾਵਣ ਨੂੰ ਅੱਗ ਲੱਗੇਗੀ ਤਾਂ ਇਹ ਪਟਾਕੇ ਇੱਕ-ਇੱਕ ਕਰਕੇ ਫਟਣਗੇ ਅਤੇ ਪੂਰਾ ਅਸਮਾਨ ਰੌਸ਼ਨੀ ਨਾਲ ਜਗਮਗਾ ਉੱਠੇਗਾ। ਪੁਤਲੇ ਨੂੰ ਕੋਟਾ ਦੇ ਦੁਸਹਿਰਾ ਮੈਦਾਨ ਵਿੱਚ ਖੜ੍ਹਾ ਕਰਨਾ ਵੀ ਆਸਾਨ ਕੰਮ ਨਹੀਂ ਸੀ। ਇਸ ਇਸ ਭਾਰੀ ਪੁਤਲੇ ਨੂੰ ਖੜ੍ਹਾ ਕਰਨ ਲਈ ਦੋ ਵੱਡੀਆਂ ਕਰੇਨਾਂ ਦੀ ਮਦਦ ਲੈਣੀ ਪਈ। ਪੁਤਲੇ ਦੀ ਉਚਾਈ ਅਤੇ ਭਾਰ ਨੂੰ ਧਿਆਨ ਵਿੱਚ ਰੱਖਦੇ ਹੋਏ ਬਹੁਤ ਸਾਵਧਾਨੀ ਨਾਲ ਇਸ ਨੂੰ ਮੈਦਾਨ ਵਿੱਚ ਖੜ੍ਹਾ ਕੀਤਾ ਗਿਆ। ਸੁਰੱਖਿਆ ਦੇ ਮੱਦੇਨਜ਼ਰ ਇੱਥੇ ਪੁਲਿਸ ਮੁਲਾਜ਼ਮਾਂ ਦੀ ਖਾਸ ਡਿਊਟੀ ਲਗਾਈ ਗਈ ਏ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਹਾਦਸੇ ਦੀ ਭਾਵਨਾ ਨਾ ਬਣੇ। ਦੁਸਹਿਰਾ ਮੇਲਾ ਕਮੇਟੀ ਦੇ ਪ੍ਰਧਾਨ ਵਿਵੇਕ ਰਾਜਵੰਸ਼ੀ ਨੇ ਦੱਸਿਆ ਕਿ ਇਸ ਪੁਤਲੇ ਨੂੰ ਲੈ ਕੇ ਕੋਟਾ ਦਾ ਨਾਮ ਏਸ਼ੀਆ ਬੁੱਕ ਆਫ ਰਿਕਾਰਡਸ ਅਤੇ ਇੰਡੀਆ ਬੁੱਕ ਆਫ ਰਿਕਾਰਡਸ ਵਿੱਚ ਦਰਜ ਕਰਵਾਇਆ ਜਾਵੇਗਾ। ਦਿੱਲੀ ਤੋਂ ਚਾਰ ਵੱਖ-ਵੱਖ ਟੀਮਾਂ ਕੋਟਾ ਪੁੱਜੀਆਂ, ਜਿਨ੍ਹਾਂ ਵਿੱਚ ਏਸ਼ੀਆ ਬੁੱਕ ਆਫ ਰਿਕਾਰਡ ਅਤੇ ਇੰਡੀਆ ਬੁੱਕ ਦੇ ਨੁਮਾਇੰਦੇ ਵੀ ਸ਼ਾਮਿਲ ਨੇ। ਉਹਨਾਂ ਨੇ ਪੁਤਲੇ ਦੀ ਉਚਾਈ ਮਾਪੀ ਏ ਅਤੇ ਇਸ ਨਾਲ ਜੁੜੀਆਂ ਹੋਰ ਤਕਨੀਕੀ ਜਾਣਕਾਰੀਆਂ ਵੀ ਦਰਜ ਕੀਤੀਆਂ ਗਈਆਂ ਨੇ। ਇਸ ਕਾਰਨ ਕੋਟਾ ਦਾ ਇਹ ਰਾਵਣ ਸਿਰਫ ਇੱਕ ਧਾਰਮਿਕ ਪ੍ਰਤੀਕ ਨਹੀਂ, ਬਲਕਿ ਰਿਕਾਰਡ ਬੁੱਕਾਂ ਵਿੱਚ ਦਰਜ ਹੋਣ ਵਾਲੀ ਇਤਿਹਾਸਕ ਉਪਲਬਧੀ ਵੀ ਏ। ਕੋਟਾ ਦੇ ਲੋਕਾਂ ਵਿੱਚ ਵੀ ਇਸ ਪੁਤਲੇ ਨੂੰ ਲੈ ਕੇ ਬੇਹੱਦ ਉਤਸ਼ਾਹ ਏ। ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਹਰ ਕੋਈ ਇਸ ਪੁਤਲੇ ਦੇ ਨਾਲ ਤਸਵੀਰਾਂ ਖਿਚਵਾ ਰਿਹਾ ਏ। ਲੋਕ ਕਹਿੰਦੇ ਨੇ ਕਿ ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਕਦੇ ਵੀ ਐਡਾ ਵੱਡਾ ਰਾਵਣ ਨਹੀਂ ਸੀ ਦੇਖਿਆ। ਇਹ ਪੁਤਲਾ ਦੇਖਣ ਲਈ ਸਿਰਫ ਕੋਟਾ ਹੀ ਨਹੀਂ, ਸਗੋਂ ਨੇੜਲੇ ਸ਼ਹਿਰਾਂ ਅਤੇ ਰਾਜਾਂ ਤੋਂ ਵੀ ਲੋਕ ਆ ਰਹੇ ਨੇ। ਰਾਵਣ ਦਹਨ ਸਿਰਫ ਇੱਕ ਧਾਰਮਿਕ ਰਸਮ ਨਹੀਂ ਹੈ, ਸਗੋਂ ਇੱਕ ਸੱਭਿਆਚਾਰਕ ਮੇਲਾ ਵੀ ਹੈ। ਇਹ ਤਿਉਹਾਰ ਸਾਨੂੰ ਇਹ ਯਾਦ ਦਿਵਾਉਂਦਾ ਹੈ ਕਿ ਬੁਰਾਈ ਕਿੰਨੀ ਵੀ ਵੱਡੀ ਹੋਵੇ, ਆਖਿਰਕਾਰ ਸੱਚ ਅਤੇ ਚੰਗਿਆਈ ਦੀ ਜਿੱਤ ਨਿਸ਼ਚਿਤ ਹੈ। ਕੋਟਾ ਵਿੱਚ ਬਣਿਆ ਇਹ ਰਾਵਣ ਇਸ ਸੁਨੇਹੇ ਨੂੰ ਹੋਰ ਵੀ ਸ਼ਕਤੀਸ਼ਾਲੀ ਤਰੀਕੇ ਨਾਲ ਸੰਸਾਰ ਤੱਕ ਪਹੁੰਚਾ ਰਿਹਾ ਹੈ। ਜਦੋਂ ਦੋ ਸੌ ਇੱਕੀ ਫੁੱਟ ਉੱਚਾ ਰਾਵਣ ਅੱਗ ਦੇ ਸ਼ੋਲਿਆਂ ਵਿੱਚ ਸੜੇਗਾ, ਤਾਂ ਇਹ ਨਜ਼ਾਰਾ ਹਮੇਸ਼ਾ ਲਈ ਲੋਕਾਂ ਦੇ ਦਿਲ ਦਿਮਾਗ ਵਿੱਚ ਵਸ ਜਾਵੇਗਾ। ਪੁਤਲੇ ਦੀ ਤਿਆਰੀ ਦੇ ਦੌਰਾਨ ਕਈ ਚੁਣੌਤੀਆਂ ਵੀ ਆਈਆਂ। ਮੌਸਮ ਦੀ ਮਾਰ, ਮਾਲ ਦੀ ਸਪਲਾਈ ਅਤੇ ਸੁਰੱਖਿਆ ਸੰਬੰਧੀ ਚਿੰਤਾਵਾਂ, ਸਭ ਕੁਝ ਸੀ। ਪਰ ਤਜਿੰਦਰ ਚੌਹਾਨ ਅਤੇ ਉਸ ਦੀ ਟੀਮ ਨੇ ਹਿੰਮਤ ਨਹੀਂ ਹਾਰੀ ਅਤੇ ਲਗਾਤਾਰ ਮਿਹਨਤ ਨਾਲ ਇਸ ਪੁਤਲੇ ਨੂੰ ਪੂਰਾ ਕੀਤਾ। ਉਹਨਾਂ ਨੇ ਕਿਹਾ ਕਿ ਇਹ ਪ੍ਰੋਜੈਕਟ ਸਿਰਫ ਉਹਨਾਂ ਦੀ ਮਿਹਨਤ ਨਹੀਂ, ਸਗੋਂ ਇੱਕ ਸੁਪਨੇ ਦੀ ਤਰ੍ਹਾਂ ਹੋਈ ਤਸਵੀਰ ਏ। ਪੁਤਲੇ ਵਿੱਚ ਵਰਤੀ ਗਈ ਤਕਨੀਕ ਵੀ ਕਾਬਲੇ ਤਾਰੀਫ ਏ। ਰਿਮੋਟ ਕੰਟਰੋਲ ਪਟਾਕੇ, ਫਾਈਬਰ ਗਲਾਸ ਦਾ ਚਿਹਰਾ, ਰੋਸ਼ਨੀ ਨਾਲ ਚਮਕਦਾ ਮੁਕਟ ਅਤੇ ਵੱਡੀਆਂ ਕਰੇਨਾਂ ਨਾਲ ਪੁਤਲੇ ਨੂੰ ਖੜ੍ਹਾ ਕਰਨਾ, ਇਹ ਸਭ ਕੁਝ ਦੱਸਦਾ ਏ ਕਿ ਕਿਵੇਂ ਧਾਰਮਿਕ ਰਸਮਾਂ ਨੂੰ ਆਧੁਨਿਕ ਤਕਨੀਕ ਨਾਲ ਜੋੜਿਆ ਜਾ ਸਕਦਾ ਏ। ਇਹ ਪੁਤਲਾ ਕੋਟਾ ਨੂੰ ਨਾ ਸਿਰਫ ਰਾਜਸਥਾਨ, ਸਗੋਂ ਸਾਰੇ ਦੇਸ਼ ਵਿੱਚ ਵੱਖਰੀ ਪਛਾਣ ਦਿਵਾ ਰਿਹਾ ਏ। ਲੋਕਾਂ ਦਾ ਮੰਨਣਾ ਹੈ ਕਿ ਜਿਵੇਂ ਤਾਜ ਮਹਿਲ ਆਗਰਾ ਦੀ ਸ਼ਾਨ ਏ, ਉਹਨਾਂ ਦੀ ਤਰ੍ਹਾਂ ਇਹ ਰਾਵਣ ਹੁਣ ਕੋਟਾ ਦੀ ਸ਼ਾਨ ਬਣੇਗਾ। ਇਹ ਰਾਵਣ ਦਹਨ ਨਾ ਸਿਰਫ ਧਾਰਮਿਕ ਮਹੱਤਤਾ ਰੱਖਦਾ ਏ, ਸਗੋਂ ਟੂਰਿਜ਼ਮ ਦੇ ਪੱਖੋਂ ਵੀ ਇਹ ਕੋਟਾ ਨੂੰ ਇੱਕ ਨਵਾਂ ਮੰਜ਼ਿਲ ਬਣਾਉਣ ਵਾਲਾ ਏ। ਅੰਤ ਵਿੱਚ ਇਹ ਕਿਹਾ ਜਾ ਸਕਦਾ ਹੈ ਕਿ ਕੋਟਾ ਦਾ ਇਹ ਦੋ ਸੌ ਇੱਕੀ ਫੁੱਟ ਉੱਚਾ ਰਾਵਣ ਇਤਿਹਾਸਕ ਏ। ਇਸ ਨੂੰ ਦੇਖ ਕੇ ਸਿਰਫ ਲੋਕ ਹੈਰਾਨ ਨਹੀਂ ਹੋ ਰਹੇ, ਸਗੋਂ ਇਹ ਸਾਬਤ ਕਰ ਰਿਹਾ ਹੈ ਕਿ ਜਦੋਂ ਮਨੁੱਖੀ ਕਲਾ, ਵਿਗਿਆਨਿਕ ਅਤੇ ਸੱਭਿਆਚਾਰ ਇਕੱਠੇ ਹੋਣ ਤਾਂ ਅਸੰਭਵ ਨੂੰ ਵੀ ਸੰਭਵ ਕੀਤਾ ਜਾ ਸਕਦਾ ਹੈ। ਇਹ ਰਾਵਣ ਦਹਨ ਸਦੀ ਭਰ ਯਾਦ ਕੀਤਾ ਜਾਵੇਗਾ, ਕਿਉਂਕਿ ਇਹ ਬੁਰਾਈ ਤੇ ਚੰਗਿਆਈ ਦੀ ਜਿੱਤ ਦਾ ਸਭ ਤੋਂ ਵੱਡਾ ਪ੍ਰਤੀਕ ਬਣ ਗਿਆ ਹੈ।